ਸਤਿ ਸ਼੍ਰੀ ਅਕਾਲ ਦੋਸਤੋ, ਦਸ ਮਾਰਚ ਦਿਨ ਐਤਵਾਰ ਨੂੰ ਬਠਿੰਡਾ ਦੇ Rose garden ਵਿਖੇ ਫੁੱਲਾਂ ਦਾ ਇੱਕ ਮੇਲਾ ਲਗਾਇਆ ਗਿਆ। ਬਹੁਤ ਸਾਰੇ ਦੋਸਤਾਂ ਨੂੰ ਸ਼ਾਇਦ ਇਸ ਬਾਰੇ ਪਤਾ ਨਾ ਹੋਵੇ, ਜੋ ਉਹ ਇੱਥੇ ਆਉਣ ਕੰਨੋਂ ਰਹਿ ਗਏ ਹੋਣ, ਤਾਂ ਉਹਨਾਂ ਲਈ ਇਹ ਵੀਡੀਓ ਹੈ। ਇਸ ਵੀਡੀਓ ਨੂੰ ਪੂਰਾ ਦੇਖਿਓ ਅਤੇ ਮੇਲੇ ਦਾ ਇੱਕ ਪੂਰਾ ਚੱਕਰ ਘਰੇ ਬੈਠੇ ਬੈਠੇ ਤੁਸੀਂ ਲਗਾ ਸਕਦੇ ਹੋ। ਮੇਲੇ ਵਿੱਚ ਵੱਖ-ਵੱਖ ਤਰ੍ਹਾਂ ਦੇ ਫੁੱਲਾਂ ਦੀਆਂ ਪ੍ਰਦਰਸ਼ਨੀਆਂ ਅਤੇ ਫੁੱਲਾਂ ਦੇ ਮੁਕਾਬਲੇ ਵੀ ਕਰਾਏ ਗਏ। ਇਸ ਵਿੱਚ ਸਭ ਤੋਂ ਵੱਧ ਖਿੱਚ ਦਾ ਕਾਰਨ ਇੱਥੇ ਵੇਸਟ ਚੀਜ਼ਾਂ ਤੋਂ ਤਿਆਰ ਕੀਤੇ ਗਮਲੇ ਅਤੇ ਉਹਨਾਂ ਵਿੱਚ ਲਗਾਏ ਹੋਏ ਫੁੱਲ ਅਤੇ ਨਾਲ ਹੀ ਬੋਨਸਾਈਆਂ ਸਨ। ਬੋਨਸਾਈ ਇੱਕ ਵੱਡੇ ਰੁੱਖ ਨੂੰ ਛੋਟੇ ਆਕਾਰ ਵਿੱਚ ਗਮਲੇ ਵਿੱਚ ਲਗਾ ਕੇ ਰੱਖਣਾ ਹੈ, ਉਸ ਨੂੰ ਅਸੀਂ ਛੋਟੇ ਰੂਪ ਵਿੱਚ ਲਗਾ ਕੇ ਰੱਖ ਸਕਦੇ ਹਾਂ। ਇਹ ਲੋਕਾਂ ਦੀ ਖਿੱਚ ਦਾ ਕੇਂਦਰ ਬਣੇ ਅਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਦੇਖਣਯੋਗ ਚੀਜ਼ਾਂ ਇੱਥੇ ਸਨ। ਇੱਥੇ ਹੀ ਰਾਊਂਡ ਗਲਾਸ ਫਾਊਂਡੇਸ਼ਨ ਵੱਲੋਂ ਵੀ ਲੋਕਾਂ ਨੂੰ ਵਿਰਾਸਤੀ ਰੁੱਖਾਂ ਬਾਰੇ ਜਾਣਕਾਰੀ ਦਿੱਤੀ ਗਈ। ਸੋ ਦੋਸਤੋ, ਸਾਰੀ ਵੀਡੀਓ ਨੂੰ ਧਿਆਨ ਨਾਲ ਦੇਖਿਓ। ਤੁਹਾਨੂੰ ਕਿਹੜੇ-ਕਿਹੜੇ ਫੁੱਲ ਜ਼ਿਆਦਾ ਪਸੰਦ ਹਨ, ਕਮੈਂਟ ਵੀ ਕਰਿਓ। ਇਹਨਾਂ ਫੁੱਲਾਂ ਦੀ ਜਾਣਕਾਰੀ ਦੇ ਬੋਰਡ ਇਹਨਾਂ ਫੁੱਲਾਂ ਦੀਆਂ ਪ੍ਰਦਰਸ਼ਨੀਆਂ ਦੇ ਅੱਗੇ ਲੱਗੇ ਹੋਏ ਹਨ। ਤੁਸੀਂ ਧਿਆਨ ਨਾਲ ਦੇਖਿਓ ਅਤੇ ਉਹਨਾਂ ਦੇ ਨਾਮ ਕਮੈਂਟ ਵਿੱਚ ਜ਼ਰੂਰ ਦੱਸਿਓ।
ਸੀਜ਼ਨ ਹੀ ਹੈ।
ਹਾਂ, ਸੀਜ਼ਨਲ ਹੈ।
ਕਿਵੇਂ ਲਗਾਏ ਹੈ?
ਇਹ ਸੀਲ ਨਹੀਂ ਹੈਗੇ, ਇਹ ਪਾਰਟੀਸਪੇਟਾਂ ਦੇ ਜਿਹਨਾਂ ਨੂੰ ਵਾਪਸ ਕਰਨੇ, ਉਹ ਬਣਾ ਕੇ ਲੈ ਕੇ ਆਏ ਆ।
ਅੱਛਾ ਅੱਛਾ, ਜਿਹੜੇ ਬੱਚੇ ਲੈ ਕੇ ਆਏ।
ਹਾਂਜੀ ਹਾਂਜੀ, ਆਹ ਵਾਲੇ ਆ ਜੀ
ਉਹ ਵਾਲੇ। ਇਹ ਕੀ ਰੇਟ ਹੈ?
ਵਨ ਫਿਫਟੀ ਜੀ।
ਓਕੇ, ਕੋਈ ਵੀ ਪੀਸ?
ਹਾਂਜੀ, ਹੁਣੇ ਹੀ।
ਹੈਲੋ, ਬੋਲੋ।
ਪੰਜ ਹੋ ਗਿਆ।
flower को देख इधर।
ऐसा नहीं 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 डेकोरेट।
देखो था कोई बना बनाया।
ये flower, ये कौन सा flower है?
गौरांग, तेरे को समझ नहीं आ रहा बेटा, उन्होंने बार बार कह, कह दिया, फिर अच्छा लगता है तो आपको अलग से कहेंगे क्या?
ਹੈਲੋ, ਕੋਈ ਗੱਲ ਨਹੀਂ, ਮੈਂ ਤਾਂ ਬਜਾ- ਮੈਂ ਬਾਜ਼ਾਰ 'ਚ ਐ ਤੇ ਤੁਸੀਂ ਬੇਟਾ ਆਪਣਾ ਬੈਠਾ ਲੈ ਲਓ।
ਮੈਰੀਗੋਲਡ,
ਹਾਂ, ਕੋਈ ਕੋਈ ਗੱਲ ਨਹੀਂ, ਕੋਈ ਗੱਲ ਨੀ।
ਗੇਂਦਾ।
मैं तो कह रहा हूँ।
ਪੁੱਛੇ ਇਹਨਾਂ ਨੂੰ।
ਉਹ ਲੈਣੇ ਆ ਕਿ ਨਹੀਂ ਲੈਣੇ? ਉਹ ਕਹਿੰਦੇ ਕੇਅਰ ਵਧੀਆ ਕਰਨੀ।
ਨਹੀਂ ਜੀ, ਲੀਵਸ ਰਹਿਣਗੇ ਇਹਦੇ। ਨੈਕਸਟ ਈਅਰ ਫੇਰ ਦੁਬਾਰਾ ਤੋਂ ਚੱਲੂਗਾ ਸਰਦੀਆਂ 'ਚ।
ਵੀਰੇ, ਦਿਖਾਈ ਇੱਕ ਵਾਰੀ, ਉਹ ਕਹਿੰਦੇ ਦੇਖਣਾ ਯਾਰ। ਆ ਲੇਡੀਜ਼ ਕਹਿ ਰਹੇ ਆ ਇੱਧਰ।
भैया, निकाल के दिखा।
ਸਰ, ਕੋਈ ਦਿੱਕਤ ਨਹੀਂ ਜੀ, ਤੁਸੀਂ ਨਾਲ ਤੁਸੀਂ ਨਾਲ ਆਓ।
ਵੈਸੇ ਉਹ ਮੈਨੂੰ ਲੱਗਦਾ ਡਰਾਇੰਗ ਰੂਮ ਵਗੈਰਾ ਚ ਜਿਵੇਂ ਉਹ ਨਹੀਂ ਹੁੰਦਾ, ਆਪਣੇ ਸੋਫਾ ਲੱਗਿਆ ਹੁੰਦਾ, ਉਹ 'ਚ ਰੱਖਦਾ ਉਸ।
ਇਹ ਹੈਗੀਆਂ ਬੋਨਸਾਈ। ਬੋਨਸਾਈ ਕਿਸੇ ਵੀ ਵੱਡੇ ਰੁੱਖ ਦਾ ਛੋਟਾ ਆਕਾਰ, ਅੱਡੋ ਅੱਡ ਰੁੱਖਾਂ ਦਾ ਬੋਹੜ।
ਆੜੂ ਦਾ ਬੂਟਾ ਹੈਗਾ, ਆੜੂ ਆੜੂ
ਆੜੂ ਆ ਖੜਾ ਜੀ ਨੈਕਟਰ ਲਾਲ ਆੜੂ, ਉਹ ਵਿਚਾਲੇ ਪਏ ਨੇ ਸੈਂਟਰ
ਕਿੰਨੇ ਦਾ ਕੜੀ ਪੱਤਾ? ਕਿੰਨੇ ਦਾ?
ਮਿੱਠਾ ਸੌ ਰੁਪਏ ਦਾ ਜੀ।
ਇਹ ਕਿਹੜੀ
ਚੀਕੂ ਵੀ ਪਿਆ ਜੀ, ਉਹ ਕਾਲਾ ਪੱਤੀ ਵੈਰਾਈਟੀ ਦਾ
ਵੀ ਇਹ ਅੰਜੀਰ ਕਿਹੜੀ ਹੈ? ਹਾਈਬ੍ਰਿਡ ਹੈ ਕਿ ਕਿਹੜੀ ਹੈ?
ਬਰਾਊਨ ਟਰਕੀ ਹੈ ਜੀ, ਹਾਈਬ੍ਰਿਡ ਹੈ ਜੀ।
ਹਾਈਬ੍ਰਿਡ ਹੈ ਕਿ ਦੂਜੀ ਹੈਗੀ ਹੈ? ਹਾਈਬ੍ਰਿਡ ਹੈ ਇਹ।
ਦੇਸੀ ਤਾਂ ਵੱਡੀ ਹੋ ਜਾਂਦੀ ਆ, ਇਹ ਹਾਈਬ੍ਰਿਡ ਦਸ ਫੁੱਟ ਦੀ ਹੁੰਦੀ ਆ।
ਲੱਗੂਗਾ ਇਹਦੇ ਵਿੱਚ ਫਰੂਟ?
ਸਾਲ ਨੌ ਮਹੀਨੇ ਬਾਅਦ ਫਰੂਟ ਲੱਗ ਜਾਂਦਾ ਜੀ,
ਅੱਛਾ, ਤੇ ਗਮਲਾ ਕਿੰਨੇ ਇੰਚ ਦਾ ਚਾਹੀਦਾ ਇਹਦੇ ਵਾਸਤੇ?
ਘੱਟੋ ਘੱਟ ਚੌਵੀ ਇੰਚ ਜੀ।
ਨਨਕਾਣਾ ਸਾਹਿਬ ਦੀ ਧਰਤੀ ਤੇ ਵੀ ਲੱਗੇ ਹੋਏ ਆ, ਤਾਂ ਉੱਥੋਂ ਪੌਦੇ ਲਿਜਾ ਕੇ ਬਾਈ ਮੋੜ ਤੋਂ ਪੰਜਾ ਸਾਹਿਬ, ਸੱਚਾ ਸੌਦਾ ਸਾਹਿਬ, ਉੱਥੋਂ ਵੀ ਵਾਹਿਗੁਰੂ ਨੇ ਬਖਸ਼ਿਸ਼ ਸਨਮਾਨਿਤ ਨਹੀਂ ਕਰਨਾ।
ਕਿੱਥੇ ਔਲੇ ਦਾ?
ਹੈਲੋ ਹੈਲੋ, ਠੀਕ ਆ ਬਾਈ? ਹੈਲੋ ਹੈਲੋ,
ਠੀਕ ਹੈ।
ਰਾਉਂਡ ਗਲਾਸ ਫਾਊਂਡੇਸ਼ਨ ਵੱਲੋਂ ਇੱਕ ਵਿਲੱਖਣ ਜਿਹਾ ਉਪਰਾਲਾ ਕੀਤਾ ਗਿਆ, ਜਿਹਨੂੰ ਦੇਖ ਕੇ ਸਾਤੋਂ ਕੋਲ ਦੀ ਲੰਘਿਆ ਨਹੀਂ ਗਿਆ। ਸੋ ਸੋਚਿਆ ਕਿ ਤੁਹਾਡੇ ਸਾਰਿਆਂ ਦੇ ਨਾਲ ਵੀ ਇਹ ਗੱਲ ਦੀ ਸਾਂਝ ਪਾਈ ਜਾਵੇ ਕਿ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ ਵੀਰ ਹੋਣੀ।
ਰੰਗ ਬਿਰੰਗੇ ਖਿੜੇ ਫੁੱਲ ਸਭ ਦੇ ਮਨਾਂ ਨੂੰ ਇੱਕ ਸਕੂਨ ਦਿੰਦੇ ਹਨ। ਆਸ ਕਰਦੇ ਹਾਂ ਕਿ ਤੁਹਾਨੂੰ ਵੀ ਫੁੱਲਾਂ ਦੇ ਮੇਲੇ ਦੀ ਇਹ ਗੇੜੀ ਬਹੁਤ ਵਧੀਆ ਲੱਗੀ ਹੋਵੇਗੀ। ਜੇਕਰ ਤੁਸੀਂ ਅਜਿਹੇ ਮੇਲਿਆਂ ਦੀ ਅਗਾਹੂੰ ਜਾਣਕਾਰੀ ਚਾਹੁੰਦੇ ਹੋ ਤਾਂ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰੋ। ਇਸ 'ਤੇ ਮੈਂ ਇਹਨਾਂ ਮੇਲਿਆਂ ਬਾਰੇ ਜਾਣਕਾਰੀ ਪਾਉਂਦਾ ਰਹਿੰਦਾ ਹਾਂ ਅਤੇ ਹੋਰ ਵੀ ਬਹੁਤ ਸਾਰੇ ਰੁੱਖਾਂ ਅਤੇ ਫੁੱਲ ਬੂਟਿਆਂ ਦੀ ਜਾਣਕਾਰੀ ਇਸ ਚੈਨਲ ਉੱਤੇ ਤੁਹਾਨੂੰ ਮਿਲੇਗੀ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨ।